ਹਾਂਜੀ, ਅੱਜ ਆਪਾਂ ਗੱਲ ਕਰਨੀ ਹੈਗੀ ਆ ਕਣਕ ਦੇ ਮੁੱਦੇ ਨੂੰ ਲੈ ਕੇ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਕਣਕ ਨੂੰ ਕਿੰਨੀ ਅੱਗ ਲੱਗ ਰਹੀ ਆ। ਇਹਦੇ ਬਾਰੇ ਆਪਾਂ ਤਿੰਨ ਗੱਲਾਂ ਮੁੱਖ ਕਰਨੀਆਂ ਵੀ ਕਿਉਂ ਅੱਗ ਲੱਗਦੀ ਆ। ਮੈਂ ਇਸ ਕਾਬਿਲ ਤਾਂ ਹੈ ਨਹੀਂਗਾ ਵੀ ਮੈਂ ਤੁਹਾਨੂੰ ਕੋਈ ਸੁਝਾਅ ਦੇ ਸਕਾਂ। ਹਾਂ, ਤੁਹਾਨੂੰ ਮੈਂ ਨਾਲ ਛੋਟੇ ਜਿਹੇ ਪੁਆਇੰਟ ਵੀ ਦੱਸੂੰਗਾ ਵੀ ਆਪਾਂ ਕਿੱਦਾਂ ਬਚਾ ਸਕਦੇ ਹਾਂ ਨਾ। ਤੇ ਇਹ ਕੋਈ ਕਿਸਾਨ ਦੀ ਸਾਰਾ ਯਾਨੀ ਕਿ ਜਿਹੜੀਆਂ ਆਸ ਉਮੀਦ ਹੁੰਦੀ ਹੈ ਨਾ, ਉਹ ਫਸਲ ਦੇ ਉੱਤੋਂ ਹੁੰਦੀ ਹੈ ਕਿ ਮੇਰੀ ਫਸਲ ਮੰਡੀ ਜਾਊਗੀ, ਪੈਸੇ ਆਊਗੇ, ਮੈਂ ਆਹ ਕੰਮ ਕਰਨੇ ਆ। ਕਈ ਉਹਨੇ ਸੁਪਨੇ ਦੇਖੇ ਹੁੰਦੇ ਆ, ਪਰ ਉਹ ਸਾਰੇ ਸੜ ਕੇ ਸੁਆਹ ਹੋ ਜਾਂਦੇ ਨਾਲ ਹੀ, ਜਦੋਂ ਇੱਦਾਂ ਖੜ੍ਹੀ ਪੱਕੀ ਫਸਲ ਜਦੋਂ ਸੜ ਜਾਂਦੀ ਆ। ਤੇ ਆਪਾਂ ਅੱਜ ਗੱਲ ਕਰਾਂਗੇ ਤਿੰਨ ਮੁੱਦਿਆਂ ਦੇ ਉੱਤੇ। ਵੀਡੀਓ ਬਾਹਲੀ ਲੰਬੀ ਨਹੀਂ ਕਰਨੀ ਹੈਗੀ, ਪਰ ਜੇ ਤੁਸੀਂ ਕਿਸਾਨੀ ਨੂੰ, ਕਿਸਾਨਾਂ ਨੂੰ ਪਿਆਰ ਕਰਦੇ ਨਾ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਪਹਿਲਾ ਮੁੱਖ ਕਾਰਨ ਜਿਹੜਾ ਹੈਗਾ, ਆਪਣੇ ਮਨ ਦੇ ਵਿੱਚ ਆਮ ਹੀ ਇਹ ਧਾਰਨਾ ਹੈਗੀ ਆ ਕਿ ਟਰਾਂਸਫਾਰਮ ਤੋਂ ਅੱਗ ਲੱਗ ਗਈ ਜੀ, ਤਾਰਾਂ ਢਿੱਲੀਆਂ ਸੀਗੀਆਂ ਤਾਂ ਅੱਗ ਲੱਗ ਗਈ, ਵੀ ਆਪਸ ਵਿੱਚ ਤਾਰਾਂ ਜੁੜ ਜਾਂਦੀਆਂ ਆ ਤੇ ਜਾਂ ਟਰਾਂਸਫਾਰਮਰ ਚੋਂ ਅੱਗ ਨਿਕਲੀ ਤਾਂ ਥੱਲੇ ਅੱਗ ਲੱਗ ਗਈ। ਤੇ ਇਹਦੇ ਨਾਲ ਲੱਗਦਾ ਆਪਾਂ ਹੱਲ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਾਂ ਕੀ ਕਰ ਸਕਦੇ ਹਾਂ। ਆਪਾਂ ਥੱਲੇ ਸਾਫ਼ ਸਫਾਈ ਰੱਖ ਸਕਦੇ ਹਾਂ ਟਰਾਂਸਫਾਰਮਰ ਜਿੱਥੇ ਹੁੰਦੇ ਆ, ਤੇ ਕੋਸ਼ਿਸ਼ ਕਰੀਏ ਕਿ ਆਪਾਂ ਉਹ ਜਗ੍ਹਾ ਹੀ ਪੱਕੀ ਕਰ ਦਈਏ ਉਨੀ ਕੁ ਜਿੱਥੇ ਲੱਗਦਾ ਵੀ ਸਾਨੂੰ ਅੱਗ ਲੱਗ ਸਕਦੀ ਆ। ਤੇ ਜੇ ਆਪਾਂ ਫਸਲ ਦੇ ਲਾਗੇ ਨਾ ਬੀਜੀਏ, ਇਹ ਵੀ ਹੋ ਸਕਦਾ ਆ। ਤੇ ਜੇ ਬੀਜ ਵੀ ਦਿੱਤੀ ਆ ਤਾਂ ਆਪਾਂ ਉਹਨੂੰ ਰਹਿੰਦੇ ਪਹਿਲਾਂ ਹੀ ਵੱਢ ਲਈਏ, ਜਦੋਂ ਹਰੀ ਹੁੰਦੀ ਉਦੋਂ ਵੱਢ ਕੇ ਆਪਾਂ ਪਸ਼ੂਆਂ ਨੂੰ ਵੀ ਪਾ ਸਕਦੇ ਹਾਂ। ਜੇ ਲਾਗੇ ਲਾਗੇ ਥੋੜ੍ਹੀ ਥੋੜ੍ਹੀ ਫਸਲ ਜ਼ਿਆਦਾ ਬਰਬਾਦ ਕਰਨ ਨਾਲੋਂ ਥੋੜ੍ਹੀ ਤਾਂ ਆਪਾਂ ਕਰ ਹੀ ਸਕਦੇ ਹਾਂ। ਤੇ ਜੇ ਤਾਰਾਂ ਢਿੱਲੀਆਂ ਆ ਤੇ ਆਪਾਂ ਨੂੰ ਤਾਰਾਂ ਪਹਿਲਾਂ ਹੀ ਬਿਜਲੀ ਬੋਰਡ ਵਾਲਿਆਂ ਨੂੰ ਕਹਿ ਕੇ ਉਹ ਕਸਵਾਉਣੀਆਂ ਚਾਹੀਦੀਆਂ ਆ। ਜੇ ਉਹ ਨਹੀਂ ਕਰਦੇ ਤਾਂ ਆਪਾਂ ਨੂੰ ਆਪ ਹੀ ਰਲ ਮਿਲ ਕੇ ਇੰਨਾ ਕੁ ਉਪਰਾਲਾ ਕਰ ਲੈਣਾ ਚਾਹੀਦਾ ਆ, ਤਾਂ ਜੋ ਜਿਹੜੀ 6 ਮਹੀਨੇ ਤੱਕ ਆਪਾਂ ਫਸਲ ਨੂੰ ਉਡੀਕਦੇ ਆ ਨਾ, ਉਹ ਬਰਬਾਦ ਨਾ ਹੋਵੇ। ਤੇ ਦੂਜਾ ਕਾਰਨ ਇਹ ਹੁੰਦਾ, ਆਪਾਂ ਮੰਨਦੇ ਆ ਵੀ ਕਿਸੇ ਕਿਸਾਨ ਨੇ ਫਸਲ ਵੱਢ ਲਈ ਆ, ਉਹਨੇ ਬਾਅਦ ਵਿੱਚ ਨਾੜ ਨੂੰ ਅੱਗ ਲਾਤੀ ਤੇ ਉਹ ਅੱਗ ਅੱਗੇ ਤੁਰ ਪਈ। ਜਾਂ ਹੁੰਦਾ ਆ ਕਿ ਇੱਕ ਵਾਰ ਅਸੀਂ ਵੀ ਇਹ ਚੀਜ਼ ਦੇਖੀ ਸੀਗੀ ਜਦੋਂ ਇੰਡੀਆ ਹੁੰਦੇ ਸੀਗੇ, ਕਿਸੇ ਨੇ ਕਮਾਦ ਵੱਢਿਆ ਸੀਗਾ ਤੇ ਉਹ ਉਹਦੀ ਖੋਰੀ ਜਿੱਦਾਂ ਬਚ ਜਾਂਦਾ ਨਾ, ਵੇਸਟੇਜ ਜਿਹੜੀ ਹੁੰਦੀ ਆ, ਉਹਨੇ ਉਹਨੂੰ ਅੱਗ ਲਾਈ ਤੇ ਉਹ ਅੱਗ ਦੇਖੋ ਜੀ ਤਿੰਨ ਚਾਰ ਖੱਤੇ ਟੱਪ ਕੇ ਸਾਡੇ ਖੇਤਾਂ 'ਚ ਆ ਗਈ ਸੀਗੀ। ਸਾਡੀ ਉੱਥੇ ਅਸੀਂ ਫਸਲ ਵੱਢ ਲਈ ਸੀ, ਤਕਰੀਬਨ ਵੱਢੀ ਹੋਈ ਸੀਗੀ, ਤੂੜੀ ਪਈ ਸੀਗੀ ਉੱਥੇ ਤੇ ਤੂੜੀ ਨੂੰ ਅੱਗ ਲੱਗ ਗਈ ਸੀ ਆਣ ਕੇ। ਬਹੁਤ ਸਮਾਂ ਪਹਿਲੋਂ ਦੀ ਗੱਲ ਆ ਇਹ। ਤੇ ਉਹ ਜਿੱਦਾਂ ਹਵਾ ਆਈ, ਇੱਕਦਮ ਬੰਬ ਰੋਲਾ ਜਿਹਾ ਆਇਆ ਤੇ ਉਹ ਅੱਗ ਜਿੱਦਾਂ ਲਪੇਟੇ 'ਚ ਆਣ ਕੇ ਤੇ ਉਹ ਆ ਗਈ ਇੱਧਰ ਨੂੰ ਤੇ ਸਾਡੀ ਤੂੜੀ ਸੜ ਗਈ ਸੀਗੀ। ਤੇ ਇੱਦਾਂ ਦੇ ਹਾਦਸੇ ਵੀ ਬਹੁਤ ਵਾਰ ਹੋ ਜਾਂਦੇ ਆ, ਜਦੋਂ ਕੋਈ ਵੀ ਕਿਸਾਨ ਜਾਂ ਕਿਸੇ ਨੇ ਪਹਿਲਾਂ ਵੱਢ ਲਈ ਆ ਫਸਲ, ਉਹ ਸੋਚਦਾ ਚੱਲ ਮੇਰਾ ਵੇਸਟੇਜ ਪਈ ਆ, ਮੈਂ ਇਹਨੂੰ ਅੱਗ ਲਾ ਦਿਆਂ, ਕੁਛ ਨਹੀਂ ਹੋਣ ਲੱਗਾ ਨਾ। ਉਦੋਂ ਬੰਦੇ ਦੇ ਦਿਮਾਗ 'ਚ ਏਡੀ ਗੱਲ ਨਹੀਂ ਹੁੰਦੀ ਵੀ ਇੰਨਾ ਕੁਛ ਹੋ ਜਾਊਗਾ। ਪਰ ਆਪਾਂ ਇਸ ਚੀਜ਼ ਤੋਂ ਬਚ ਵੀ ਸਕਦੇ ਹਾਂ। ਮੈਂ ਦੇਖਦਾ ਸੀਗਾ ਹੁਣ ਜਿਹੜੀਆਂ ਵੀਡੀਓ ਸਾਹਮਣੇ ਆਉਂਦੀਆਂ ਆ, ਕਈ ਕਈ ਏਕੜ ਲਗਾਤਾਰ ਕਣਕ ਸੜ ਜਾਂਦੀ ਆ। ਸਾਨੂੰ ਕੀ ਚਾਹੀਦਾ ਆ, ਜੇ ਇੱਕ ਕਿਸਾਨ ਦੀ ਜ਼ਮੀਨ ਆ ਜਿੱਥੇ ਉਹਦਾ ਐਂਡ ਹੁੰਦਾ ਹੈ ਜਾਂ ਦੂਜਾ ਕਿਸਾਨ ਸ਼ੁਰੂਆਤ ਕਰਦਾ ਆ ਨਾ, ਉਹਦੇ ਆਪਣੇ ਬੰਨੇ ਸਾਂਝੇ ਹੁੰਦੇ ਆ, ਕਿਉਂ ਨਾ ਆਪਾਂ ਵਿੱਚ ਕੁਛ ਹਰੀ ਫਸਲ ਬੀਜਿਆ ਕਰੀਏ। ਜਿੱਦਾਂ ਲਾ ਲਓ ਕਿ ਮੱਕੀ ਬੀਜ ਦਿੱਤੀ ਜਾਂ ਕੁਛ ਹੋਰ ਫਸਲ ਕੋਈ ਹਰੀ ਜਿਹੜੀ ਰਹਿੰਦੀ ਆ, ਆਪਾਂ ਉਹ ਬੀਜੀਏ। ਇਕੱਠੇ 50-50, 100-100 ਏਕੜ ਕਈਆਂ ਥਾਵਾਂ ਤੇ ਇੱਦਾਂ ਆ, ਜਦੋਂ ਵੀਡੀਓ ਸਾਹਮਣੇ ਆਉਂਦੀ ਆ ਵੀ ਕਣਕ ਹੀ ਕਣਕ ਆ ਸਾਰੇ ਪਾਸੇ। ਕਿਉਂ ਆਪਾਂ ਥੋੜ੍ਹੀ ਥੋੜ੍ਹੀ ਜਗ੍ਹਾ ਵਿੱਚ ਛੱਡਦੇ ਨਹੀਂ ਹੈਗੇ? ਜਗ੍ਹਾ ਛੱਡੀਏ, ਵਿੱਚ ਆਪਾਂ ਬੀਜੀਏ, ਵਿੱਚ ਹੋਰ ਕੋਈ ਹਰੀ ਫਸਲ ਬੀਜੀਏ। ਤੇ ਇੱਕ ਨਾਲ ਹੋਰ ਚੀਜ਼ ਚਾਹੀਦੀ ਆਪਾਂ ਨੂੰ ਕਿਸਾਨਾਂ ਨੂੰ ਕਰਨੀ, ਆਪਾਂ ਨੂੰ ਛੋਟੇ ਛੋਟੇ ਨਾ ਟੋਭੇ ਬਣਾਉਣੇ ਚਾਹੀਦੇ ਆਪਣੀਆਂ ਜ਼ਮੀਨਾਂ ਦੇ ਨਾਲ। ਜਿੱਦਾਂ ਪਹਿਲਾਂ ਆਪਣੀਆਂ ਮੋਟਰਾਂ ਦੇ ਨਾਲ ਚਲ੍ਹੇ ਜਿਹੜੇ ਹੁੰਦੇ ਆ, ਉਹ ਛੋਟੇ ਆ, ਕਈਆਂ ਥਾਵਾਂ ਤੇ ਉਹ ਵੀ ਹੁਣ ਬਿਲਕੁਲ ਨਹੀਂ ਰਹਿ ਗਏ, ਜਾਂ ਲੋਕੀ ਉਹਨਾਂ ਚੋਂ ਵੀ ਪਾਣੀ ਕੱਢ ਦਿੰਦੇ ਆ। ਤੁਹਾਨੂੰ ਪਤਾ ਜਦੋਂ ਅੱਗ ਲੱਗਦੀ ਐ ਤੇ ਨਹੀਂ ਆਉਂਦੇ ਉਹ ਕਿ ਬਿਜਲੀ ਦਾ ਕੱਟ ਲਾ ਦਿੰਦੇ ਆ ਵੀ ਸ਼ਾਇਦ ਅੱਗ ਨਾ ਲੱਗ ਜਾਏ, ਪਰ ਜਦੋਂ ਅੱਗ ਲੱਗ ਜਾਂਦੀ ਉਹਨੂੰ ਬੁਝਾਉਣ ਵਾਸਤੇ ਪਾਣੀ ਨਹੀਂ ਹੁੰਦਾ। ਜੇ ਮੰਨ ਲਓ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਆਉਂਦੀ ਵੀ ਆ, ਉਹਦੇ ਕੋਲ ਪਾਣੀ ਓਨਾ ਕੁ ਹੁੰਦਾ ਉਹ ਮੁੱਕ ਜਾਂਦਾ ਆ, ਤੇ ਚੜ੍ਹਿਆਂ 'ਚ ਪਾਣੀ ਇੰਨਾ ਹੁੰਦਾ ਨਹੀਂ ਕਿਉਂਕਿ ਲਾਈਟ ਨਹੀਂ ਹੁੰਦੀ। ਸਾਨੂੰ ਚਾਹੀਦਾ ਘੱਟੋ ਘੱਟ 50,000 ਜਾਂ 1 ਲੱਖ ਲੀਟਰ ਤੱਕ ਦੇ, ਜਿਹਦੇ ਕੋਲ ਜਿੰਨੀ ਗੁੰਜਾਇਸ਼ ਆ ਉਹ ਵੱਡੇ ਚਲੇ ਬਣਾਉਣ, ਉਹ ਜ਼ਰੂਰ ਇੰਨੀ ਦਿਨੀ ਭਰ ਕੇ ਰੱਖਣ। ਜੇ ਐਨੀ ਦਿਨੀ ਕੋਈ ਇੱਦਾਂ ਦੀ ਮੁਸੀਬਤ ਪੈਂਦੀ ਹੈ ਤਾਂ ਉਹ ਪਾਣੀ ਨੂੰ ਆਪਾਂ ਵਰਤ ਸਕਦੇ ਹਾਂ। ਆਪਾਂ ਨੂੰ ਇਹ ਇੱਦਾਂ ਦੇ ਆਪਣੇ ਜਿਹੜੇ ਹੱਲ ਕਰਕੇ ਰੱਖਣੇ ਚਾਹੀਦੇ ਆ। ਤੇ ਤੀਸਰਾ ਮੁੱਖ ਕਾਰਨ ਕਿ ਇਹ ਕਣਕਾਂ ਨੂੰ ਕਿਤੇ ਅੱਗ ਲਾਈ ਤਾਂ ਨਹੀਂ ਜਾਂਦੀ, ਕਿਉਂਕਿ ਕਿਸਾਨਾਂ ਨੂੰ ਲੋਕ ਨਫ਼ਰਤ ਵੀ ਬਹੁਤ ਕਰਦੇ ਆ ਨਾ, ਕਿਉਂਕਿ ਆਏ ਦਿਨ ਧਰਨਾ ਲਾਤਾ ਜਾਂ ਕੁਝ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਆਮ ਹੀ ਕਿਸਾਨ ਜਿਹੜੇ ਹੈਗੇ ਆ ਸੜਕਾਂ ਤੇ ਬੈਠਦੇ ਆ, ਮਜਬੂਰੀ ਬਸ ਉਹ ਬੈਠਦੇ ਆ। ਤੇ ਬਹੁਤੇ ਲੋਕਾਂ ਨੂੰ ਅੱਜ ਕੱਲ੍ਹ ਇਹ ਵੀ ਨਫ਼ਰਤ ਵੀ ਆ ਦਿਲਾਂ ਦੇ ਵਿੱਚ ਹੈਗੀ ਆ ਵੀ ਕਿਉਂ ਬੈਠਦੇ ਆ, ਤੇ ਕਿਤੇ ਇਹ ਸਾਰਾ ਕੁਝ ਕਰਵਾਇਆ ਤਾਂ ਨਹੀਂ ਜਾਂਦਾ, ਕੀਤਾ ਤਾਂ ਨਹੀਂ ਜਾਂਦਾ। ਕਿਉਂਕਿ ਜੇ ਸਾਡੇ ਮੁਲਕ ਦੇ ਵਿੱਚ ਸਾਡੇ ਗੁਰੂਆਂ ਦੀ ਬੇਅਦਬੀ ਹੋ ਸਕਦੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਸਕਦੀ ਆ, ਉਹਨਾਂ ਵਾਸਤੇ ਇਹ ਕੰਮ ਕਰਨੇ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਕਿਉਂਕਿ ਮੈਂ ਕੁਝ ਦਿਨ ਪਹਿਲਾਂ ਨਾ ਪੀਪੀ ਸੁਖਵਿੰਦਰ ਜਿਹੜੇ ਕਾਫੀ ਫੇਮਸ ਹੈਗੇ ਆ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਦੀ ਆਈਡੀ ਦੇ ਉੱਤੇ ਇੱਕ ਵੀਡੀਓ ਪਾਈ ਹੋਈ ਸੀਗੀ ਵੀ ਕੋਈ ਇਨਸਾਨ ਜਿਹੜਾ ਅੱਗ ਲਾ ਰਿਹਾ। ਇਸ ਕਰਕੇ ਮੈਂ ਕਿਹਾ ਚਲੋ ਆਪਾਂ ਵੀਡੀਓ ਕਰਦੇ ਹਾਂ ਵੀ ਦੱਸੀਏ ਲੋਕਾਂ ਨੂੰ ਵੀ ਇਹ ਤਾਂ ਨਹੀਂ ਕਿਤੇ ਸਾਡੇ ਨਾਲ ਇੱਦਾਂ ਨਹੀਂ ਵਾਪਰ ਰਿਹਾ ਵੀ ਕੋਈ ਅੱਗ ਲਾ ਤਾਂ ਨਹੀਂ ਰਿਹਾ। ਕਿਉਂਕਿ ਆਪਾਂ ਜੇ ਦੇਖਦੇ ਹਾਂ ਇਹ ਜ਼ਿਆਦੀਆਂ ਜਿਹੜੀਆਂ ਖਬਰਾਂ ਆ ਮਾਲਵੇ ਦੇ ਵਿੱਚੋਂ ਆਉਂਦੀਆਂ ਆ। ਮਾਲਵਾ ਖੇਤਰ ਦੇ ਵਿੱਚ ਜਿਹੜੀ ਅੱਗ ਬਹੁਤ ਜ਼ਿਆਦਾ ਲੱਗਦੀ, ਕਿਉਂਕਿ ਉੱਧਰ ਕਣਕ ਦੀ ਪੈਦਾਵਾਰ ਵੀ ਜ਼ਿਆਦਾ ਆ। ਜੇ ਸਾਡੀ ਗੱਲ ਕਰੀਏ ਦੁਆਬੇ ਦੇ ਵਿੱਚ ਸਾਡੇ ਥੋੜ੍ਹਾ ਜਿਹਾ ਵੀ ਰੁਝਾਨ ਆਲੂਆਂ ਦਾ ਹੁੰਦਾ ਆ, ਉਸ ਤੋਂ ਬਾਅਦ ਲੋਕ ਜ਼ਿਆਦਾ ਮੱਕੀ ਬੀਜ ਲੈਂਦੇ ਆ, ਕਣਕ ਬਹੁਤ ਘੱਟ ਹੁੰਦੀ ਆ। ਮਾਲਵਾ ਖੇਤਰ ਵੀ ਜ਼ਿਆਦਾ ਕਣਕ ਦਾ ਹੀ ਆ ਤੇ ਮਾਝੇ ਵਿੱਚ ਵੀ ਕਣਕ ਬਹੁਤ ਹੁੰਦੀ ਆ। ਤੇ ਕਿਤੇ ਮੁੱਖ ਕਾਰਨ ਇਹੀ ਤਾਂ ਨਹੀਂ ਹੈਗਾ ਵੀ ਕਿਤੇ ਅੱਗ ਲਾਈ ਨਾ ਜਾਂਦੀ ਹੋਵੇ। ਇਹ ਤੋਂ ਤਾਂ ਕੋਈ ਬਚਾਅ ਵੀ ਹੈ ਨਹੀਂ ਗਾ। ਜੇ ਆਪਾਂ ਕਹਿ ਦਈਏ ਵੀ ਕਿ ਆਪਾਂ ਕੋਈ ਇਹਦਾ ਬਚਾਅ ਕਰ ਸਕਦੇ ਹਾਂ, ਵੀ ਕਿਸੇ ਤਰ੍ਹਾਂ ਸਾਂਭ ਸਕਦੇ ਹਾਂ, ਵੀ ਕਿੱਦਾਂ ਇਸ ਚੀਜ਼ ਨੂੰ ਰੋਕ ਸਕਦੇ ਹਾਂ ਨਾ, ਇਹਦਾ ਤਾਂ ਆਪਾਂ ਕੋਈ ਬਚਾਅ ਨਹੀਂ ਕਰ ਸਕਦੇ, ਕਿਉਂਕਿ ਅਸੀਂ ਤਾਂ ਬੇਅਦਬੀਆਂ ਵੀ ਨਹੀਂ ਰੋਕ ਸਕੇ ਤੇ ਇਹ ਕਿੱਥੋਂ ਫੜ ਲਾਂਗੇ ਲੋਕਾਂ ਨੂੰ। ਜਿਹੜੇ ਬੰਦੇ ਨੇ ਮਨ 'ਚ ਧਾਰ ਲਿਆ ਕਿ ਮੈਂ ਅੱਗ ਲਾਉਣੀ ਆ, ਉਹਨੂੰ ਆਪਾਂ ਕਿੱਦਾਂ ਰੋਕ ਲਾਂਗੇ, ਹੈ ਨਾ? ਇਹ ਬਹੁਤ ਮੁਸ਼ਕਲ ਕੰਮ ਹੈਗਾ ਆ। ਤੇ ਜਿਹੜਾ ਮੈਂ ਹੱਲ ਪਹਿਲਾਂ ਦੱਸਿਆ ਆ, ਆਪਾਂ ਉਹੀ ਬਚਾਅ ਕਰ ਸਕਦੇ ਹਾਂ ਵੀ ਆਪਾਂ ਨੂੰ ਥੋੜ੍ਹੇ ਥੋੜ੍ਹੇ ਵਕਫੇ ਦੇ ਉੱਤੇ ਵਿੱਚ ਹਰੀਆਂ ਫਸਲਾਂ ਲਾਈਏ ਤੇ ਪਾਣੀ ਜ਼ਰੂਰ ਬੰਦੋਬਸਤ ਰੱਖੀਏ। ਤੇ ਪਾਣੀ ਦਾ ਬੰਦੋਬਸਤ ਹੋਊਗਾ, ਕਿਉਂਕਿ ਜੇ ਆਪਾਂ ਜਿਹੜੇ ਚਲੇ ਬਣਾਉਂਦੇ ਆਪਣੇ ਉੱਚੇ ਹੁੰਦੇ, ਆਪਾਂ ਨੂੰ ਚਾਹੀਦਾ ਧਰਤੀ ਦੇ ਲੈਵਲ 'ਤੇ ਆਪਾਂ ਨੂੰ ਜਿਹੜੇ ਆ ਟੋਭੇ ਬਣਾਉਣੇ ਜ਼ਰੂਰ ਚਾਹੀਦੇ ਆ। ਉਹਦੇ ਨਾਲ ਕੀ ਹੋਊਗਾ, ਇੱਕ ਜੇ ਤੁਸੀਂ ਚਾਹੋ ਤਾਂ ਵਿੱਚ ਮੱਛੀ ਪਾਲਣ ਵੀ ਨਾਲ ਕਰ ਸਕਦੇ ਆ। ਤੇ ਜੇ ਪਾਣੀ ਜ਼ਿਆਦਾ ਆਪਾਂ ਜਮ੍ਹਾਂ ਕਰਨੇ, ਮੰਨ ਲਓ ਵੀ ਹੁਣ ਕਣਕ ਤੋਂ ਬਾਅਦ ਉਹ ਫ੍ਰੀ ਹੋ ਜਾਣਾ ਆ ਜਦੋਂ ਪਾਣੀ ਨਹੀਂ ਲੋੜ ਹੈਗੀ, ਤੇ ਬਰਸਾਤਾਂ ਦੇ ਵਿੱਚ ਆਪਾਂ ਉਹਦੇ ਵਿੱਚ ਪਾਣੀ ਇਕੱਠਾ ਵੀ ਕਰ ਸਕਦੇ ਆ। ਆਪਾਂ ਦੋ ਕੰਮ ਲੈ ਸਕਦੇ ਹਾਂ ਉਸ ਚੀਜ਼ ਦੇ ਉੱਤੋਂ। ਤੇ ਜੇ ਆਪਣੇ ਜਿਹੜੇ ਫੁਹਾਰੇ ਲੱਗਦੇ ਆ ਉਹ ਸਿਸਟਮ ਜੇ ਆਪਾਂ ਲਾ ਲਈਏ ਤਾਂ ਆਪਾਂ ਉਹ ਪਾਣੀ ਜਿਹੜਾ ਮੀਂਹ ਦੇ ਨਾਲ ਇਕੱਠਾ ਹੋਇਆ ਆਪਾਂ ਉਹਨੂੰ ਵਰਤ ਵੀ ਸਕਦੇ ਹਾਂ। ਇੱਦਾਂ ਥੋੜ੍ਹਾ ਜਿਹਾ ਸਮਝ ਦੇ ਨਾਲ ਹੀ ਚੱਲਣਾ ਪੈਣਾ ਆ ਵੀ ਕਣਕ ਇਕੱਠੀ ਨਾ ਬੀਜੋ, ਵਿੱਚ ਹਰੀ ਫਸਲ ਜ਼ਰੂਰ ਲਾਓ। ਤੇ ਜੇ ਮੰਨ ਲਓ ਵੀ ਇੱਕ ਪਾਸੇ ਕਣਕ ਨੂੰ ਅੱਗ ਲੱਗ ਵੀ ਜਾਂਦੀ ਹੈ, ਉਹ ਕਿਤੇ ਨਾ ਕਿਤੇ ਜਾ ਕੇ ਰੁਕੂਗੀ। ਜੇ ਵਿੱਚ ਹਰੀ ਫਸਲ ਹੋਊਗੀ ਤਾਂ ਬਚਾਅ ਹੋਣ ਦੇ ਚਾਂਸ ਜਿਹੜੇ ਵੱਧ ਜਾਂਦੇ ਆ। ਤੇ ਜੇ ਹੁਣ ਬੰਦਾ ਲਾਉਣ ਤੇ ਆ ਗਿਆ, ਉਹ ਕੀ ਪਤਾ ਉਹਨੇ ਕਿੱਥੇ ਕਿੱਥੇ ਜਾ ਕੇ ਲਾਉਣੀ ਆ ਨਾ। ਤੇ ਇਸ ਕਰਕੇ ਖਿਆਲ ਰੱਖਣ ਦੀ ਲੋੜ ਆ। ਤੇ ਮੁੱਖ ਕਾਰਨ ਮੈਨੂੰ ਤੇ ਇਹੀ ਲੱਗਦਾ ਹੈ ਵੀ ਕਣਕ ਨੂੰ ਅੱਗ ਜਿਹੜੀ ਆ ਉਹ ਲਾਈ ਜਾ ਰਹੀ ਆ। ਇੰਨੇ ਪੱਧਰ ਤੇ ਆਪਣੇ ਆਪ ਅੱਗ ਲੱਗ ਨਹੀਂ ਸਕਦੀ ਹੈਗੀ। ਤੇ ਬਾਕੀ ਜੇ ਤੁਹਾਡਾ ਕੀ ਸੁਝਾਅ ਆ, ਤੁਸੀਂ ਕੀ ਸੋਚਦੇ ਆ, ਦੱਸਿਓ ਜਰੂਰ। ਵੀਡੀਓ ਬੜੀ ਔਖੇ ਹੋ ਕੇ ਬਣਾਈ ਆ, ਕਿਉਂਕਿ ਇਹ ਆ ਵੀ ਮਨ ਦੇਖਦੇ ਨਾ ਜਦੋਂ ਇੱਦਾਂ ਦੀਆਂ ਵੀਡੀਓ, ਮਨ ਖਰਾਬ ਵੀ ਹੁੰਦਾ ਦੇਖ ਕੇ, ਕਿਉਂਕਿ ਅਸੀਂ ਵੀ ਕਿਸਾਨ ਆ, ਸਾਨੂੰ ਵੀ ਪਤਾ ਹੈ ਸਾਰਾ ਕੁਝ ਕਿੱਦਾਂ ਹੁੰਦਾ, ਕਿੱਦਾਂ ਬੰਦਾ ਫਸਲ ਨੂੰ ਪਾਲਦਾ ਆ। ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤੇ ਧੰਨਵਾਦ ਸਾਰਿਆਂ ਦਾ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।